ਕੁਦਰਤ ਦਾ ਵੀ ਨਿਆਂ ਵੱਖਰਾ ਹੀ ਏ। ਮੰਨ ਲਓ ਤੁਹਾਡੀਆਂ ਅੱਖਾਂ ਨੇ ਬਾਗ 'ਚ ਅਮਰੂਦ ਲੱਗੇ ਵੇਖੇ, ਤੁਹਾਡੇ ਦਿਮਾਗ ਨੇ ਹੁਕਮ ਦਿੱਤਾ ਕੋਈ ਨਾ ਖਾ ਲਈਏ। ਉਹਦਾ ਸਾਥ ਅੱਗੋਂ ਲੱਤਾਂ ਤੇ ਪੈਰਾਂ ਨੇ ਦਿੱਤਾ। ਤੁਸੀਂ ਜਾ ਕੇ ਅਮਰੂਦ ਮੂੰਹ ਨਾਲ ਖਾਧੇ, ਕਿਉਂਕਿ ਹੱਥਾਂ ਨਾਲ ਤੋੜੇ ਸਨ। ਇੰਨੇ ਨੂੰ ਮਾਲਕ ਨੂੰ ਪਤਾ ਲੱਗਾ, ਉਹਦੇ ਅੱਗੇ ਤੁਹਾਡੀਆਂ ਅੱਖਾਂ ਨੀਵੀਆਂ ਹੋ ਗਈਆਂ। ਉਹਨੇ ਤੁਹਾਡੇ ਨਾਲ ਕੁੱਟ ਮਾਰ ਕੀਤੀ, ਤੁਹਾਡੇ ਤੇ ਡੰਡੇ ਵਰਸਾਏ, ਉਹ ਪਏ ਤੁਹਾਡੇ ਚਿੱਤੜਾਂ ਤੇ। ਪਰ ਫਿਰ ਅੱਗੇ ਜਾ ਕੇ ਅਖੀਰੀ ਹੰਝੂ ਅੱਖਾਂ ਚੋਂ ਹੀ ਨਿਕਲੇ। ਜਿਹੜਾ ਮੁੱਖ ਤੌਰ ਤੇ ਕਰਦਾ, ਅਖੀਰੀ ਉਹਨੂੰ ਹੀ ਭੁਗਤਣਾ ਪੈਂਦਾ, ਕਿਉਂਕਿ ਉਸ ਪਰਮਾਤਮਾ ਦਾ ਨਿਆਂ ਸਰਵ ਵਿਆਪੀ ਏ। ਇਹ ਸਾਰੀ ਕਾਇਨਾਤ ਉਹਨੇ ਗੋਲ ਬਣਾਈ ਏ। ਬੰਦਾ ਜਿੱਥੋਂ ਚੱਲਦਾ ਹੈ, ਅਖੀਰੀ ਉੱਥੇ ਹੀ ਆ ਅੱਪੜਦਾ ਹੈ। ਇਹੋ ਹੀ ਸੱਚ ਏ, ਸਾਨੂੰ ਮੰਨਣਾ ਚਾਹੀਦਾ।